ये क्या अच्छा रोटी बनाई है। मैं भी बना जैसा बना ले।
ਸੋ ਗਾਇਸ, ਜਲਦੀ ਜਲਦੀ ਜੁਆਇਨ ਹੋ ਜਾਓ ਲਾਈਵ ਸੈਸ਼ਨ ਦੇ ਵਿੱਚ, ਜਲਦੀ ਜਲਦੀ ਜੁਆਇਨ ਹੋ ਜਾਓ। ਆਜੋ ਜੀ, ਆਜੋ, ਸਾਰੇ ਜਾਣੇ ਆਜੋ, ਲਾਈਵ ਸੈਸ਼ਨ ਦੇ ਵਿੱਚ ਆਜੋ, ਸਾਰੇ ਜਾਣੇ ਜੁਆਇਨ ਹੋ ਜਾਓ ਗਾਇਸ, ਜੁਆਇਨ ਹੋ ਜਾਓ। Sunaina Bhola vlog channel ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ ਤੇ ਜੁਆਇਨ ਹੋ ਜਾਓ, ਫਟਾਫਟ ਜੁਆਇਨ ਹੋ ਜਾਓ ਜੀ। ਸੋਹਣੇ ਸੋਹਣੇ ਕਮੈਂਟ ਕਰੋ। ਲਾਈਵ ਸੈਸ਼ਨ ਸਟਾਰਟ ਹੋ ਗਿਆ ਹੈ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਜਾਓ, ਜੁਆਇਨ ਹੁੰਦੇ ਜਾਓ, ਸੋਹਣੇ ਸੋਹਣੇ ਕਮੈਂਟ ਕਰਦੇ ਜਾਓ। ਲਾਈਵ ਸੈਸ਼ਨ ਵਿੱਚ ਆ ਜਾਓ ਗਾਇਸ, ਸਾਰੇ ਜਾਣੇ ਆ ਜਾਓ ਜੀ। Welcome ਜੀ ਸਾਰਿਆਂ ਦਾ ਤੇ ਸਾਰੇ ਜਾਣੇ ਆ ਜਾਓ ਜੀ, ਲਾਈਵ ਸੈਸ਼ਨ ਦੇ ਵਿੱਚ ਆ ਜਾਓ ਸਾਰੇ ਜਾਣੇ ਤੇ Sunaina Bhola vlog channel ਨੂੰ ਸਬਸਕ੍ਰਾਈਬ ਕਰਦੇ ਜਾਣਾ, ਲਾਈਵ ਸੈਸ਼ਨ ਵਿੱਚ ਆਂਦੇ ਜਾਓ। ਸਾਰੇ ਜਾਣੇ ਆ ਜਾਓ ਗਾਇਸ, ਆ ਜਾਓ ਜੀ, ਆ ਜਾਓ, ਸਾਰੇ ਜਾਣੇ ਲਾਈਵ ਸੈਸ਼ਨ ਵਿੱਚ ਆ ਜਾਓ ਜੀ, ਆ ਜਾਓ। ਲਾਈਕ ਡਨ ਕੀਤਾ ਆਲੀ, ਆਲੀ ਜੀ ਅੱਠ ਐਫ। ਹੈਲੋ ਆਲੀ ਜੀ, ਤੁਸੀਂ ਲਾਈਕ ਡਨ ਕੀਤਾ, thank you so ਮੱਚ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਦੇਖੋ ਡੇਲੀ ਰੂਟੀਨ ਦੇ ਵਲੌਗ।
ਡੇਲੀ ਰੂਟੀਨ ਦੇ ਵਲੌਗ ਦੇਖੋ ਜੀ ਸਾਰੇ, ਬਿਨ ਨਾਗੇ ਬਿਨ ਸਾਰੇ ਵਲੌਗ ਦੇਖੋ ਜੀ, ਸਾਡੇ ਡੇਲੀ ਰੂਟੀਨ ਦੇ ਵਲੌਗ ਦੇਖੋ ਜੀ। ਓਕੇ ਆਲੀ ਜੀ ਜੀ ਏਟ ਐਫ। ਹਾਂਜੀ ਹਾਂਜੀ ਬਿਲਕੁਲ ਜੀ, ਸਬਸਕ੍ਰਾਈਬ ਕਰਦੇ ਜਾਓ ਚੈਨਲ ਨੂੰ, ਲਾਈਕ ਸਬਸਕ੍ਰਾਈਬ ਕਰਦੇ ਜਾਓ। ਆ ਜਾਓ ਜੀ ਸਾਰੇ ਜਾਣੇ, ਆ ਜਾਓ ਲਾਈਵ ਸੈਸ਼ਨ ਵਿੱਚ ਆ ਜਾਓ। ਵਿਆਹ ਹਾਂਜੀ, ਅਸੀਂ ਲੁਧਿਆਣੇ ਤੋਂ ਆ ਜੀ, ਲੁਧਿਆਣੇ ਤੋਂ ਆ ਜੀ। ਤੁਸੀਂ ਜੇ ਨਵੇਂ ਹੋ ਚੈਨਲ ਤੇ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਵ ਸੈਸ਼ਨ ਨੂੰ ਲਾਈਕ ਵੀ ਕਰਦੇ ਜਾਣਾ ਤੇ ਵਲੋਗਾਂ ਦੇ ਉੱਪਰ ਵੀ ਸਾਡੇ ਕਮੈਂਟ ਕਰੋ, ਦੇਖੋ ਵਲੋਗ ਤੇ ਕਮੈਂਟ ਕਰੋ, ਇੰਜੋਏ ਕਰੋ ਸਾਡੇ ਵਲੋਗ। ਅਸੀਂ ਘਰ ਦੇ, ਟਰੈਵਲਿੰਗ ਦੇ ਸਾਰੇ ਵਲੋਗ ਦਿਖਾਈਦੇ ਆ ਜੀ ਆਪਣੇ ਚੈਨਲ ਤੇ। ਸੋ ਸਾਰੇ ਜਾਣੇ ਜੁਆਇਨ ਹੋ ਕੇ ਫਟਾਫਟ ਮੇਰੇ ਚੈਨਲ ਤੇ ਜਾ ਕੇ ਵਲੋਗ ਦੇਖੋ, ਸੋਹਣੇ ਸੋਹਣੇ ਵਲੋਗ ਪਾਈਦੇ ਆ ਜੀ। Thank you ਜੀ, thank you, ਤੁਸੀਂ ਸਬਸਕ੍ਰਾਈਬ ਡਨ ਕਰ ਦਿੱਤਾ, thank you and welcome ਤੁਹਾਡਾ ਮੇਰੇ ਚੈਨਲ ਤੇ ਲਾਈਵ ਸੈਸ਼ਨ ਵਿੱਚ welcome ਜੀ। ਡੇਲੀ ਰੂਟੀਨ ਦੇ vlog. I am new in your live. ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਨਵੇਂ ਹੋ ਜੀ ਸਾਡੀ ਲਾਈਵ ਸੈਸ਼ਨ ਵਿੱਚ ਨਵੇਂ ਹੋ, ਸੋ ਤੁਹਾਡਾ ਬਹੁਤ ਬਹੁਤ welcome ਸਾਡੇ ਚੈਨਲ ਤੇ। ਤੇ ਹੁਣ ਸਾਡੇ ਚੈਨਲ ਤੇ ਵਲੋਗ ਦੇਖਿਆ ਕਰੋ। ਜੇ ਤੁਸੀਂ ਸਬਸਕ੍ਰਾਈਬ ਕਰ ਦਿੱਤਾ ਹੈ ਤਾਂ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇਗਾ। ਡੇਲੀ ਰੂਟੀਨ ਦੇ ਵਲੋਗ ਪਾਈਦੇ ਆ ਜੀ ਅਸੀਂ। Thanks ਇਸ welcome ਜੀ, welcome welcome ਜੀ। ਸੋ ਆਜੋ ਜੀ ਸਾਰੇ ਜਾਣੇ, ਜੁਆਇਨ ਕਰ ਲਓ ਜੀ ਲਾਈਵ ਸੈਸ਼ਨ ਨੂੰ ਐਂਡ ਸੋਹਣੇ ਸੋਹਣੇ ਕਮੈਂਟ ਲਿਖੋ ਜੀ। ਸਾਰੇ ਜਾਣੇ ਲਾਈਵ ਸੈਸ਼ਨ ਦੇ ਵਿੱਚ ਆ ਜਾਓ ਸਭ ਜਾਣੇ। ਤੇ have you done your live timing ਜੀ? ਲਾਈਵ ਟਾਈਮਿੰਗ ਨਹੀਂ ਹੈਗੀ ਜੀ, ਮੈਂ ਦੁਪਹਿਰ ਨੂੰ ਹੀ ਹੁੰਨੀ ਆ ਜੀ ਤਕਰੀਬਨ ਇਸੇ ਟਾਈਮ, ਜਦੋਂ ਟਾਈਮ ਮਿਲੇ ਵੀ ਆਪਾਂ ਉਦੋਂ ਲਾਈਵ ਕਰ ਲਈਦੀ ਆ। ਹਜੇ ਟਾਈਮਿੰਗ ਫਿਕਸ ਨਹੀਂ ਹੈਗੀ ਕਿਉਂਕਿ ਮੈਂ ਵਲੋਗਿੰਗ ਵੀ ਕਰਦੀ ਹਾਂ ਗਾਇਸ ਸਾਰਾ ਦਿਨ, ਫਿਰ ਵਲੋਗ ਵੀ ਬਣਾਉਣੇ ਹੁੰਦੇ ਆ, ਡੇਲੀ ਰੂਟੀਨ ਦਾ ਵਲੋਗ ਬਣਾਉਣਾ ਹੁੰਦਾ। ਸੋ ਆਪਾਂ ਜਦੋਂ ਮੂਡ ਬਣਦਾ ਲਾਈਵ ਸੈਸ਼ਨ ਦਾ, ਆਪਾਂ ਉਦੋਂ ਲਾਈਵ ਸੈਸ਼ਨ ਸਟਾਰਟ ਕਰ ਲਈਦੀ ਹੈ। ਆਪਾਂ ਸਾਰਾ ਕੁਝ ਦਿਖਾਉਂਦੇ ਆ ਵਲੋਗਾਂ ਦੇ ਵਿੱਚ, ਡੇਲੀ ਲਾਈਫ ਦਿਖਾਉਂਦੇ ਆ ਅਸੀਂ ਕੀ ਕਰਦੇ ਆ, ਖਾਂਦੇ ਆ, ਪੀਂਦੇ ਆ, ਕਿਤੇ ਜਾਂਦੇ ਆ। Twelve thirty seven P M in Pakistan now. Okay okay, ਤੁਸੀਂ ਪਾਕਿਸਤਾਨ ਦੇ ਹੋ। ਇੱਥੇ ਵੱਜੇ ਇੱਕ ਵਜੇ, ਇੱਕ ਵੱਜ ਕੇ ਸੱਤ ਮਿੰਟ ਹੋਏ ਨੇ ਇੱਥੇ।
ਓਕੇ ਓਕੇ ਜੀ ਸਿਸ, ਓਕੇ ਜੀ, ਓਕੇ। ਬਸ ਹੁਣ ਅੱਜ ਤੋਂ ਸਾਡੇ ਵਲੋਗ ਦੇਖਿਆ ਕਰੋ ਤੇ ਇੰਟਰਸਟ ਲਵੋ ਸਾਡੇ ਵਲੋਗਾਂ ਵਿੱਚ, ਤਾਂ ਕਿ ਤੁਹਾਨੂੰ ਵੀ ਥੋੜਾ ਜਿਹਾ ਸਪੋਰਟ ਮਿਲੇ ਕਿਤੋਂ, ਸਾਡਾ ਚੈਨਲ ਵੀ ਅੱਗੇ ਜਾਏ। Thirty minutes time, ਬਿਲਕੁਲ ਜੀ ਬਿਲਕੁਲ। ਗੰਦ ਨਹੀਂ ਡਾਲਣਾ ਨੰਨੇ। ਆਲਾ ਗੁੜੀਆ ਫੜੀ, ਲਾਈਵ ਸੈਸ਼ਨ ਸਟਾਰਟ ਆ ਮੇਰਾ। ਟੀਵੀ ਦੀ ਆਵਾਜ਼ ਆ ਰਹੀ ਹੈ ਪਿੱਛੇ, ਬੰਦ ਸਾਈਡ ਤੇ ਜਾਵਾਂ ਮੈਂ ਫਟਾਫਟ। ਐਮ ਐਸ ਕੌਰ, ਹੈਲੋ ਜੀ, ਹੈਲੋ ਐਮ ਐਸ ਕੌਰ ਜੀ, ਹੈਲੋ ਜੀ, ਹੈਲੋ, welcome ਜੀ ਤੁਹਾਡਾ ਲਾਈਵ ਸੈਸ਼ਨ ਵਿੱਚ, welcome. Join ਹੋ ਜਾਓ ਜੀ, ਸਾਰੇ ਜਾਣੇ ਜੁਆਇਨ ਹੋ ਜਾਓ। Sunaina Bhola ਵਲੌਗ ਚੈਨਲ ਵਿੱਚ ਸਾਰੇ ਜਾਣੇ ਜੁਆਇਨ ਹੋ ਜਾਓ। ਸੋਹਣੇ ਸੋਹਣੇ ਕਮੈਂਟ ਲਿਖਣੇ ਸ਼ੁਰੂ ਕਰੋ। Stones stone, M S Kaur ji ਲਿਖ ਰਹੇ ਨੇ ਸਟੋਨ ਜੀ। ਜੀ ਮੈਂ ਸਮਝੀ ਨਹੀਂ, ਇਹਦਾ ਮਤਲਬ ਨਹੀਂ ਸਮਝੀ। ਆ ਜਾਓ ਜੀ ਗਾਇਜ਼, ਜੁਆਇਨ ਕਰ ਲਓ ਲਾਈਵ ਸੈਸ਼ਨ ਨੂੰ, ਜੁਆਇਨ ਕਰ ਲਓ ਜੀ, ਫਟਾਫਟ ਜੁਆਇਨ ਹੋ ਜਾਓ ਜੀ। ਐਮ ਐਸ ਕੌਰ ਜੀ, ਤੁਸੀਂ ਨਵੇਂ ਹੋ ਚੈਨਲ ਤੇ ਤੇ ਸਬਸਕ੍ਰਾਈਬ ਡਨ ਕਰਦੇ ਜਾਣਾ। ਸਟੋਨਸ ਐਂਡ ਸਟੋਨਸ, ਸਮਝ ਨਹੀਂ ਆ ਰਹੀ ਜੀ। ਸੋ ਗਾਇਸ, ਜਲਦੀ ਜਲਦੀ ਜੁਆਇਨ ਹੋ ਜਾਓ ਸਾਰੇ ਜਾਣੇ। Sunaina Bhola ਵਲੌਗ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਓ, ਸੋਹਣੇ ਸੋਹਣੇ ਕਮੈਂਟ ਲਿਖਦੇ ਜਾਓ। ਜਲਦੀ ਜਲਦੀ ਜੁਆਇਨ ਹੋ ਜਾਓ ਜੀ, ਜੁਆਇਨ ਹੋ ਜਾਓ, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਣਾ। ਸਾਰੇ ਜਾਣੇ ਲਾਈਵ ਸੈਸ਼ਨ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਣਾ, ਸੋਹਣੇ ਸੋਹਣੇ ਕਮੈਂਟ ਕਰਦੇ ਜਾਣਾ, ਰਿਸਪੈਕਟਫੁਲੀ ਕਮੈਂਟ ਕਰਦੇ ਜਾਣਾ। ਸੋ ਆਜੋ ਜੀ ਗਾਇਜ਼, ਆਜੋ ਲਾਈਵ ਸੈਸ਼ਨ ਵਿੱਚ ਆਜੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਣਾ। ਡੇਲੀ ਰੂਟੀਨ ਦੇ ਵਲੋਗ ਪਾਈਦੇ ਨੇ ਜੀ ਇਸ ਚੈਨਲ ਤੇ, ਸੋ ਤੁਸੀਂ ਆਓ, ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਣਾ ਗਾਇਸ, ਜਲਦੀ ਜਲਦੀ ਚੈਨਲ ਨੂੰ ਜੁਆਇਨ ਕਰ ਲਓ। ਮੈਂਬਰਸ਼ਿਪ ਵੀ ਅਵੇਲੇਬਲ ਹੈ ਤੇ ਸੁਪਰ thanks ਵੀ ਅਵੇਲੇਬਲ ਹੈ, ਸੋ ਤੁਸੀਂ ਲੈ ਸਕਦੇ ਹੋ ਦੋਨੋਂ ਚੀਜ਼ਾਂ। ਜਲਦੀ ਜਲਦੀ ਜੁਆਇਨ ਹੋ ਜਾਓ ਜੀ, ਜੁਆਇਨ ਹੋ ਜਾਓ।
है ना भाभी? है ना भाभी? है ना भाभी? भाभी हो ना? है ना भाभी? है ना भाभी? कितना भी हो, कितना भी हम लोट बना सकते हैं भाभी। कितने भी लोट भूख लगे हो। भाभी दो ना यार काटू। भाभी दो ना तुमने खा लिए।
ਜੁਆਇਨ ਹੋ ਜਾਓ ਗਾਇਸ, ਜੁਆਇਨ ਹੋ ਜਾਓ, ਫਟਾਫਟ ਜੁਆਇਨ ਹੋ ਜਾਓ ਜੀ। ਲਾਈਵ ਸੈਸ਼ਨ ਨੂੰ ਅਟੈਂਡ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। Sunaina Bhola vlog channel ਨੂੰ ਕਰੋ ਸਬਸਕ੍ਰਾਈਬ। ਡੇਲੀ ਰੂਟੀਨ ਦੇ ਵਲੌਗ ਦੇਖੋ ਗਾਇਸ, ਡੇਲੀ ਰੂਟੀਨ ਦੇ ਵਲੌਗ ਦੇਖੋ। ਚੈਨਲ ਤੇ ਜਾਓ, ਸਬਸਕ੍ਰਾਈਬ ਕਰੋ ਚੈਨਲ ਨੂੰ, ਜੁਆਇਨ ਕਰ ਲਓ ਗਾਇਸ, ਫਟਾਫਟ ਜੁਆਇਨ ਕਰ ਲਓ, ਲਾਈਵ ਸੈਸ਼ਨ ਨੂੰ ਜੁਆਇਨ ਕਰ ਲਓ। ਪੰਦਰਾਂ ਮਿੰਟ ਆਪਾਂ ਹੋਰ ਚਲਾਣੀ ਲਾਈਵ ਸੈਸ਼ਨ, ਸੋ ਜਲਦੀ ਜਲਦੀ ਆਓ, ਜੁਆਇਨ ਕਰੋ ਗਾਇਸ, ਫਟਾਫਟ ਜੁਆਇਨ ਕਰ ਲਓ। ਆਜੋ ਜੀ ਗਾਇਸ, ਆਜੋ, ਫਟਾਫਟ ਜੁਆਇਨ ਕਰੋ ਚੈਨਲ, ਕਮੈਂਟ ਕਰੋ, ਕਮੈਂਟ ਕਰਦੇ ਜਾਣਾ, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਣਾ, ਜਲਦੀ ਜਲਦੀ ਜੁਆਇਨ ਕਰ ਲਓ। ਡੇਲੀ ਰੂਟੀਨ ਦੇ ਵਲੋਗ ਪਾਈਦੇ ਨੇ ਚੈਨਲ ਤੇ, ਸੋ ਤੁਸੀਂ ਆਓ ਚੈਨਲ ਤੇ, ਡੇਲੀ ਰੂਟੀਨ ਦੇ ਵਲੋਗ ਦੇਖੋ। ਮੈਂਬਰਸ਼ਿਪ ਵੀ ਲੈ ਸਕਦੇ ਹੋ, ਸੁਪਰ thanks ਵੀ ਕਰ ਸਕਦੇ ਹੋ। ਮੈਂਬਰਸ਼ਿਪ ਲਓਗੇ ਤੇ ਮੈਂਬਰਾਂ ਦੇ ਲਈ ਵੀ ਆਪਾਂ ਲਾਈਵ ਸੈਸ਼ਨ ਰੱਖਾਂਗੇ। ਸੋ ਆਓ ਚੈਨਲ ਤੇ, ਮੈਂਬਰਸ਼ਿਪ ਲਵੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਜੁਆਇਨ ਕਰੋ ਚੈਨਲ ਨੂੰ।
ਸੋਹਣੇ ਸੋਹਣੇ ਕਮੈਂਟ ਕਰੋ, ਵਲੌਗ ਦੇਖੋ, ਸਾਡੇ ਡੇਲੀ ਰੂਟੀਨ ਦੇ ਵਲੌਗ ਦੇਖੋ। ਬਿਨ ਨਾਗੇ ਪੈਂਦੇ ਨੇ ਜੀ, ਡੇਲੀ ਰੂਟੀਨ ਦੇ ਵਲੌਗ ਪੈਂਦੇ ਨੇ ਸਾਡੇ ਚੈਨਲ ਤੇ। ਜਲਦੀ ਜਲਦੀ ਜੁਆਇਨ ਕਰ ਲਓ ਗਾਇਸ, ਜੁਆਇਨ ਕਰ ਲਓ, ਫਟਾਫਟ ਜੁਆਇਨ ਕਰ ਲਓ। ਸੋ ਜਲਦੀ ਜਲਦੀ ਜੁਆਇਨ ਕਰੋ ਗਾਇਸ, ਲਾਈਵ ਸੈਸ਼ਨ ਨੂੰ ਕਰੋ ਜੁਆਇਨ ਫਟਾਫਟ। ਡੇਲੀ ਰੂਟੀਨ ਦੇ ਵਲੌਗ ਦੇਖੋ, Sunaina Bhola vlog channel ਨੂੰ ਕਰੋ ਸਬਸਕ੍ਰਾਈਬ। ਜੁਆਇਨ ਹੋ ਜਾਓ ਗਾਇਸ, ਲਾਈਵ ਸੈਸ਼ਨ ਨੂੰ ਜੁਆਇਨ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਿੰਨਾ ਖਲਾਰਾ ਪਾਇਆ ਇਹਨੇ। ਕੀ ਰੋ ਨੰਨੇ, ਰੋ ਤੂੰ ਕਰਨ ਲੱਗ ਜਾਂਦੀ ਹੈ? ਹੈਂ ਰੋਬਿਨ, ਤੇਰਾ ਯੈਲੋ ਵਾਲਾ ਕਿੱਥੇ ਆ? ਆ ਫੜਾ ਕੇ ਜਾਈ, ਕਿਸੇ ਹੱਥ ਭੇਜੀ। ਪੰਦਰਾਂ ਮਿੰਟ ਦੀ ਲਾਈਵ ਸੈਸ਼ਨ ਚੱਲ ਚੁੱਕੀ ਹੈ ਤੇ ਜੁਆਇਨ ਨਹੀਂ ਹੋਏ ਹਜੇ ਤੱਕ। ਖੇਲਣ ਜਾ ਰਿਹਾ ਹੁਣ ਤੂੰ? ਲਾਈਵ ਸੈਸ਼ਨ ਅਟੈਂਡ ਕਰੋ ਗਾਇਜ਼, ਚੈਨਲ ਨੂੰ ਸਬਸਕ੍ਰਾਈਬ ਕਰੋ, ਡੇਲੀ ਰੂਟੀਨ ਦੇ ਵਲੌਗ ਦੇਖੋ। ਬਿਨ ਨਾਗੇ ਡੇਲੀ ਰੂਟੀਨ ਦੇ ਵਲੌਗ ਪੈਂਦੇ ਨੇ ਜੀ। ਆਓ ਲਾਈਵ ਸੈਸ਼ਨ ਵਿੱਚ ਜੁਆਇਨ ਕਰ ਲਓ।
ਚੱਲੇਗਾ ਨਾ?
ਕਿੱਥੇ?
ਜਲਦੀ ਜਲਦੀ ਜੁਆਇਨ ਹੋ ਜਾਓ ਗਾਇਜ਼, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਓ ਤੇ ਜਲਦੀ ਜਲਦੀ ਜੁਆਇਨ ਹੋ ਜਾਓ। Sunaina Bhola vlog channel ਨੂੰ ਸਬਸਕ੍ਰਾਈਬ ਕਰੋ, ਲਾਈਵ ਸੈਸ਼ਨ ਨੂੰ ਲਾਈਕ ਡਨ ਕਰਦੇ ਜਾਓ, ਸਬਸਕ੍ਰਾਈਬ ਕਰੋ ਚੈਨਲ ਨੂੰ। ਡੇਲੀ ਰੂਟੀਨ ਦੇ ਵਲੌਗ ਦੇਖੋ, ਰੋਜ਼ ਡੇਲੀ ਰੂਟੀਨ ਦੇ ਵਲੌਗ ਬਿਨ ਨਾਗੇ ਸਾਰੇ ਦੇਖੋ ਜੀ। ਜੁਆਇਨ ਕਰ ਲਓ ਚੈਨਲ ਨੂੰ, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਓ ਤੇ ਟਰੈਵਲਿੰਗ ਵਲੌਗ ਦੇਖੋ ਸਾਡੇ, ਮੈਂਬਰਸ਼ਿਪ ਵੀ ਲੈ ਸਕਦੇ ਹੋ, ਸੁਪਰ thanks ਵੀ ਕਰ ਸਕਦੇ ਹੋ। ਸੋ ਗਾਇਸ, ਸਭ ਕੁਝ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, ਡੇਲੀ ਰੂਟੀਨ ਦੇ ਵਲੌਗ ਵੀ ਦੇਖ ਸਕਦੇ ਹੋ। ਚੈਨਲ ਨੂੰ ਕਰੋ ਸਬਸਕ੍ਰਾਈਬ ਫਟਾਫਟ, ਲਾਈਵ ਸੈਸ਼ਨ ਨੂੰ ਲਾਈਕ ਕਰਦੇ ਜਾਓ। ਤੇ ਜਿਹੜੇ ਨਵੇਂ ਨੇ ਚੈਨਲ ਤੇ, ਜੋ ਆ ਰਹੇ ਨੇ, ਜਾ ਰਹੇ ਨੇ, ਆ ਕੇ ਚਲੇ ਜਾਂਦੇ ਨੇ, ਸੋ ਫਟਾਫਟ ਚੈਨਲ ਸਬਸਕ੍ਰਾਈਬ ਕਰਦੇ ਜਾਣਾ। ਦਸ ਮਿੰਟ ਦੀ ਲਾਈਵ ਸੈਸ਼ਨ ਆਪਾਂ ਹੋਰ ਚਲਾਣੀ ਹੈ। ਸੋ ਪੂਰਾ ਇੱਕ ਅੱਧਾ ਘੰਟਾ ਚਲਾ ਚੁੱਕੇ ਆ, ਚਲਾਣੀ ਹੈ ਆਪਾਂ ਟੋਟਲ ਅੱਧਾ ਘੰਟਾ। ਸੋ ਫਟਾਫਟ ਜੁਆਇਨ ਕਰ ਲਓ, ਕਮੈਂਟ ਕਰੋ, ਕਮੈਂਟ ਨਹੀਂ ਰੁਕਣੇ ਚਾਹੀਦੇ। ਫਟਾਫਟ ਜੁਆਇਨ ਕਰੋ ਚੈਨਲ ਨੂੰ, ਜੁਆਇਨ ਹੋ ਜਾਓ ਗਾਇਸ, ਜੁਆਇਨ ਹੋ ਜਾਓ।